ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰਤੇਵਾਲੀਆ। ਪਿਛਲੇ 15 ਦਿਨਾਂ ਤੋਂ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਦੇ ਵਿੱਚ ਬਾਰਿਸ਼ ਜਿਹੜੀ ਹੈ ਹੱਦੋਂ ਵੱਧ ਹੋ ਰਹੀ ਹੈ। ਜੇਕਰ ਸਫਾਈ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਮੇਰੇ ਪਿੱਛੇ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ ਕਿ ਸਫਾਈ ਜਿਹੜੀ ਇਸ ਵਾਰੀ ਨਹੀਂ ਹੋਈ। ਪੰਜਾਬ ਸਰਕਾਰ ਨੇ ਸੇਮ ਨਾਲਿਆਂ ਦੀ ਸਫਾਈ, ਡਰੇਨਾਂ ਦੀ ਸਫਾਈ ਜਿਹੜੀ ਨਹੀਂ ਕੀਤੀ ਤੇ ਬਾਰਿਸ਼ ਹੈ ਜਿਹੜੀ ਉਹ ਅਗਲੇ 8-10 ਦਿਨਾਂ ਤੱਕ ਮੌਸਮ ਵਿਭਾਗ ਦੀ ਜਿਹੜੀ ਚੇਤਾਵਨੀ ਹੈ, ਮੌਸਮ ਵਿਭਾਗ ਦੀ ਚੇਤਾਵਨੀ ਹੈ ਜਿਹੜੀ ਉਹ ਹੈ ਕਿ ਬਾਰਿਸ਼ ਜਿਹੜੀ ਰੁਕਣ ਦਾ ਨਾਂ ਨਹੀਂ ਲੈ ਰਹੀ। ਅਮੀਰ ਬੰਦੇ ਆਪਣੇ ਮਕਾਨਾਂ ਦੇ ਵਿੱਚ ਬੈਠੇ ਆ, ਜਿਨ੍ਹਾਂ ਦੇ ਕੋਲ ਪੱਕੇ ਮਕਾਨ ਆ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਲੇਕਿਨ ਡਰ ਹੈ ਝੁੱਗੀ ਝੌਂਪੜੀ ਵਾਲਿਆਂ ਨੂੰ। ਪਿਛਲੇ 10-15 ਦਿਨ ਤੋਂ ਬਾਰਿਸ਼ ਪੈ ਰਹੀ ਹੈ ਤੇ ਝੁੱਗੀ ਝੌਂਪੜੀ ਵਾਲਿਆਂ ਦਾ ਕੀ ਹਾਲ ਹੋਵੇਗਾ, ਇਸ ਵੱਲ ਸਰਕਾਰਾਂ ਦਾ ਬਿਲਕੁਲ ਨਹੀਂ ਹੈ ਧਿਆਨ। ਪੁਲਾਂ ਦੇ ਨਾਲ ਪਾਣੀ ਖਹਿ ਕੇ ਲੰਘ ਰਿਹਾ ਹੈ। ਬਾਰਿਸ਼ ਹੈ ਜਿਹੜੀ ਆਉਣ ਵਾਲੇ 15 ਦਿਨਾਂ ਦਾ ਸੂਰਤ ਹਾਲ ਮੈਂ ਦੱਸਣ ਜਾ ਰਿਹਾ ਹਾਂ ਕਿ ਆਉਣ ਵਾਲੇ 15 ਦਿਨਾਂ ਦੇ ਵਿੱਚ ਮੌਸਮ ਵਿਭਾਗ ਦੀ ਜਾਣਕਾਰੀ ਕੀ ਹੈ ਤੇ ਕਿੰਨਾ ਟੈਂਪਰੇਚਰ ਰਹਿ ਸਕਦਾ ਹੈ, ਕਿੰਨਾ ਪ੍ਰੈਸ਼ਰ ਹੈ ਜਿਹੜਾ ਬੱਦਲਾਂ ਦਾ ਪ੍ਰੈਸ਼ਰ ਕਿਹਾ ਜਾਂਦਾ ਹੈ ਕਿ ਕਿੰਨੀ ਮੌਨਸੂਨ ਬਾਰਿਸ਼ ਜਿਹੜੀ ਆ ਸਕਦੀ ਹੈ। ਸੋ ਆਪਾਂ ਗੱਲ ਕਰਦੇ ਹਾਂ, ਅੱਜ 16 ਤਰੀਕ ਹੈ। 16 ਤਰੀਕ ਦੇ ਵਿੱਚ 46% ਬਾਰਿਸ਼ ਦੱਸੀ ਗਈ ਸੀ, ਲੇਕਿਨ ਫਿਰ ਵੀ ਰੁਕ ਰੁਕ ਕੇ ਬਾਰਿਸ਼, ਅੱਜ 7 ਵਾਰੀ ਬਾਰਿਸ਼ ਪਿੰਡ ਸੋਹਣਗੜ੍ਹ ਰੱਤੇਵਾਲਾ ਅਤੇ ਨਾਲ ਲੱਗਦੇ ਏਰੀਏ ਜਿਸ ਤਰ੍ਹਾਂ ਕਿ ਗੁਰੂ ਹਰਸਹਾਏ, ਫਿਰੋਜ਼ਪੁਰ, ਮੁਕਤਸਰ, ਜਲਾਲਾਬਾਦ, ਫਾਜ਼ਿਲਕਾ, ਸਾਦਿਕ, ਫਰੀਦਕੋਟ, ਇਹਨਾਂ ਏਰੀਆ ਦੇ ਵਿੱਚ ਜਿਹੜੇ ਅੱਜ ਰੁਕ ਰੁਕ ਕੇ ਬਾਰਿਸ਼ 6 ਤੋਂ 7 ਵਾਰੀ ਬਾਰਿਸ਼ ਹੋਈ ਹੈ, ਜਿਹਦੇ ਵਿੱਚ ਕਿ 46% ਬਾਰਿਸ਼ ਦੱਸੀ ਗਈ ਸੀ। ਜਿਹੜਾ ਤਾਪਮਾਨ ਹੈ 37 ਡਿਗਰੀ ਤੋਂ ਲੈ ਕੇ ਤੇ ਘੱਟ ਤੋਂ ਘੱਟ ਜਿਹੜਾ ਤਾਪਮਾਨ ਹੈ ਉਹ 27 ਡਿਗਰੀ ਰਹਿਣ ਦੀ ਸੰਭਾਵਨਾ ਦੱਸੀ ਗਈ ਸੀ। ਗੱਲ ਕਰੀਏ 17 ਤਰੀਕ ਦੀ ਤੇ 51% ਬਾਰਿਸ਼ ਦੇ ਚਾਂਸ ਜਿਹੜੇ ਦੱਸੇ ਗਏ ਆ। ਜਿਹੜਾ ਤਾਪਮਾਨ ਹੈ ਵੱਧ ਤੋਂ ਵੱਧ 34 ਡਿਗਰੀ ਤੇ ਘੱਟ ਤੋਂ ਘੱਟ 27 ਡਿਗਰੀ ਟੈਂਪਰੇਚਰ ਰਹਿਣ ਵਾਲਾ ਹੈ। ਗੱਲ ਕੀਤੀ ਜਾਵੇ 18 ਤਰੀਕ ਦੀ ਤੇ 18 ਤਰੀਕ ਨੂੰ 69% ਜਿਹੜੀ ਬਾਰਿਸ਼ ਦੱਸੀ ਗਈ ਹੈ, 69%। ਜਿਹੜਾ ਤਾਪਮਾਨ ਹੈ 34% 34 ਪੁਆਇੰਟ ਤੋਂ ਲੈ ਕੇ ਤੇ 27% ਘੱਟ ਤੋਂ ਘੱਟ ਰਹਿ ਸਕਦਾ ਹੈ। ਉਸ ਤੋਂ ਅੱਗੇ ਗੱਲ ਕੀਤੀ ਜਾਵੇ 19 ਤਰੀਕ ਦੀ ਤੇ 19 ਤਰੀਕ ਨੂੰ ਬਾਰਿਸ਼ ਜਿਹੜੀ 91% ਬਾਰਿਸ਼ ਜਿਹੜੀ ਪੰਜਾਬ ਦੇ ਵਿੱਚ ਦੱਸੀ ਗਈ, 91% ਬਾਰਿਸ਼ ਦੱਸੀ ਗਈ ਹੈ। ਵੱਧ ਤੋਂ ਵੱਧ ਤਾਪਮਾਨ ਜਿਹੜਾ ਉਹ ਰਹਿ ਸਕਦਾ 32% ਤੇ ਘੱਟ ਤੋਂ ਘੱਟ 26% ਰਹਿ ਸਕਦਾ। ਉਸ ਤੋਂ ਅੱਗੇ ਗੱਲ ਕੀਤੀ ਜਾਵੇ 20 ਤਰੀਕ ਨੂੰ ਤੇ 20 ਤਰੀਕ ਨੂੰ 85% ਜਿਹੜੀ ਬਾਰਿਸ਼ ਆ ਉਹ ਫਿਰ ਪੰਜਾਬ ਦੇ ਵਿੱਚ ਮੌਸਮ ਵਿਭਾਗ ਨੇ ਜਿਹੜੀ ਚੇਤਾਵਨੀ ਦਿੱਤੀ ਹੈ, 23%, 33% ਤੋਂ ਲੈ ਕੇ ਤੇ 26% ਨਮੀ ਹੈ ਉਹ ਰਹਿ ਸਕਦੀ ਹੈ ਤੇ ਗਰਮਾਹਟ ਰਹਿ ਸਕਦੀ ਹੈ। ਉਸ ਤੋਂ ਅੱਗੇ ਗੱਲ ਕੀਤੀ ਜਾਵੇ, ਆਪਾਂ 21 ਤਰੀਕ ਦੀ ਗੱਲ ਕਰੀਏ ਤੇ 21 ਤਰੀਕ ਨੂੰ 82% ਬਾਰਿਸ਼ ਦੱਸੀ ਜਾ ਰਹੀ ਹੈ, 82%, ਤੇ ਵੱਧ ਤੋਂ ਵੱਧ ਜਿਹੜਾ ਤਾਪਮਾਨ ਹੈ ਉਹ 34% ਤੋਂ ਲੈ ਕੇ 27% ਤੱਕ ਰਹਿ ਸਕਦਾ ਹੈ। ਉਸ ਤੋਂ ਅੱਗੇ ਗੱਲ ਕੀਤੀ ਜਾਵੇ 23 ਤਰੀਕ ਦੀ, 22 ਤੋਂ 23 ਤਰੀਕ ਨੂੰ ਵੀ ਇਹੀ ਸੂਰਤ ਹਾਲ ਹੈ, 90% ਜਿਹੜੀ ਪਾਣੀ ਹੈ ਉਹ ਡਿੱਗਣ ਦੀ ਸੰਭਾਵਨਾ ਹੈ ਤੇ ਜਿਹੜਾ 32 ਤੋਂ ਲੈ ਕੇ 25% ਜਿਹੜਾ ਉਹ ਮੌਸਮ ਦੇ ਵਿੱਚ ਗਰਮਾਹਟ ਰਹਿ ਸਕਦੀ ਹੈ। ਉਸ ਤੋਂ ਅੱਗੇ ਗੱਲ ਕੀਤੀ ਜਾਵੇ 24 ਦੀ, 24 ਅਤੇ 25, ਉੱਥੇ ਵੀ 72 ਤੋਂ 73% ਜਿਹੜਾ ਪਾਣੀ ਦੀ ਸੰਭਾਵਨਾ ਦੱਸੀ ਗਈ ਆ, ਲੇਕਿਨ ਜਿਹੜਾ ਟੈਂਪਰੇਚਰ ਆ ਉਹ 32 ਤੋਂ ਲੈ ਕੇ ਤੇ 27 ਡਿਗਰੀ ਤੱਕ ਰਹੇਗਾ। ਉਸ ਤੋਂ ਅੱਗੇ ਗੱਲ ਕੀਤੀ ਜਾਵੇ 26, 27, 26, 27 ਨੂੰ 55 ਤੋਂ ਲੈ ਕੇ 70% ਤੱਕ ਜਿਹੜੀ ਬਾਰਿਸ਼ ਦੱਸੀ ਗਈ ਹੈ। 28 ਤਰੀਕ ਦੀ ਗੱਲ ਕੀਤੀ ਜਾਵੇ ਤਾਂ 49% ਦੱਸੀ ਗਈ ਹੈ, 29 ਤਰੀਕ ਨੂੰ 48% ਬਾਰਿਸ਼ ਦੱਸੀ ਗਈ ਆ, ਲੇਕਿਨ ਜਿਹੜਾ ਟੈਂਪਰੇਚਰ ਆ ਉਹ 34 ਤੋਂ ਲੈ ਕੇ ਘੱਟ ਤੋਂ ਘੱਟ ਜਿਹੜਾ ਟੈਂਪਰੇਚਰ ਆ ਉਹ 26% ਰਹਿ ਸਕਦਾ। ਇਹ ਮੌਸਮ ਦੀ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ, ਕਿਉਂਕਿ ਮੌਸਮ ਦੀ ਜਾਣਕਾਰੀ ਦੇਣਾ ਸਾਡਾ ਫਰਜ਼ ਬਣਦਾ। ਕਾਫੀ ਲੰਮੇ ਦਿਨਾਂ ਤੋਂ ਬਾਰਿਸ਼ ਹੋ ਰਹੀ ਹੈ, ਗਰੀਬ ਗਰਾਬਾਂ ਨੂੰ ਬਹੁਤ ਔਖਾ। ਜਿਹੜੇ ਮਜ਼ਦੂਰ ਸਵੇਰੇ ਕਮਾਉਣ ਨੂੰ ਜਾਂਦੇ ਤੇ ਸ਼ਾਮ ਨੂੰ ਆ ਕੇ ਖਾਂਦੇ ਆ, ਉਹਨਾਂ ਦਾ ਕੰਮ ਰੁਕੇ ਨੂੰ ਅੱਜ ਹੋ ਗਏ 15 ਦਿਨ, ਸਰਕਾਰ ਨੇ ਉਹਨਾਂ ਵੱਲ ਨਹੀਂ ਦਿੱਤਾ ਕੋਈ ਧਿਆਨ। ਕੈਮਰਾਮੈਨ ਲਖਵਿੰਦਰ ਦੇ ਨਾਲ ਬਲਵਿੰਦਰ ਸਿੰਘ ਰਤੇਵਾਲੀਆ।